ਕੋਮਰ ਵਿਜੇ ਪ੍ਰਤਾਪ ਨੇ ਕਲੀਅਰ ਕੱਟੇ ਗੱਲ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ ਉਦੋਂ ਸਾਰੀ ਰਾਤ ਭਗਵੰਤੇ ਘਰ ਭੰਗੜਾ ਪੈਂਦਾ ਜਿੰਨਾ ਬੰਦਿਆਂ ਦਾ ਕਰਤਾਰ ਰਹਿਣੀ ਹੋਏ ਕੰਮ ਕਰਦੀ ਸੀ ਕਰਤਾਰ ਵਾਲੇ ਕਿੱਲੇ ਨਾਲ ਅਜੇ ਰਹਿੰਦੇ ਬਿਨਾਂ ਕਰਤਾਰ ਵਾਲੇ ਦਰੰਤਰ ਤੇ ਮੇਲੇ ਜਿਹਾ ਗਵਾਚੀਆਂ گاਵਾ ਬਿਨਾਂ ਮਾਲਕ ਦੇ ਮੂੰਹ ਚੋਕੇ ਉੱਤੇ ਨੂੰ ਵੇਖਦੀਆਂ ਨੇ ਕਈ ਵੇਖਦੇ ਦਿੰਦੇ ਇਲੈਕਸ਼ਨ ਇਹ ਇਲੈਕਸ਼ਨ ਦਾ ਟਾਈਮ ਇਹਦੇ ਵਿੱਚ ਐਕਚੁਅਲ ਚ ਪਤਾ ਲੱਗ ਜਾਂ ਛਾਨਣਾ ਲਾਈਦਾ ਨੂੰ ਕਿ ਮੰਡੀ ਦੇ ਵਿੱਚ ਮੜਾ ਦਾਣਾ ਥੱਲੇ ਡੇਕ ਪੈਂਦਾ ਚੰਗਾ ਉੱਤੇ ਰਹਿ ਜਾਂਦਾ ਨਹੀਂ ਛਾਨਣੀ ਲੱਗ ਤੇ ਫਿਰ ਤੇ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ ਫਿਰ ਆਪ ਵੱਲੋਂ ਐਮਪੀ ਬਣਿਆ ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭੱਜ ਭੱਜ ਲੱਗ ਗਿਆ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਕਿਸਾਨਾਂ ਦਾ ਬੁੱਢਾ ਉਦਣ ਹੱਲੋ ਨਾ ਜਦੋਂ ਮੋਦੀ ਤੋਂ ਕਿਹੜਾ ਛੁੱਟਿਆ ਤੇ ਭਗਵੰਤੋਂ ਕਿਹੜਾ ਛੁੱਟਿਆ ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਦਾਦ ਚਾਏ ਨੇ ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਯਾਮਨੀ ਗੋਮਰ ਦੇ ਹੱਕ ਚ ਇਕੱਠ ਕਰੋ ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ ਪੰਜਾਬ ਜਾਣਾ ਤਾਂ ਇਸ ਗੱਲ ਕਰ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰ ਆਲਾ ਸਦਕਾ ਹੀ ਅਜ਼ਾਲਾਂ ਦੀ ਤਦਾਦ ਚ ਬੰਤੇ ਆਏ ਨੇ ਬੜੀ ਵੱਡੀ ਤਦਾਦ ਚ ਕਾਂਗਰਸ ਨੂੰ ਛੱਡ ਕੇ ਭਾਜਪਾ ਜਾ ਰਹੇ ਸੀ ਲੋਕ ਪਰ ਹੁਣ ਫੇਰ ਪਤਾ ਲੱਗਿਆ ਕਿ ਬਾਤ ਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ ਇਹ ਤਾਂ ਚੱਲਦਾ ਹੀ ਰਹਿੰਦਾ ਜੀ ਜਿਨ੍ਹਾਂ ਬੰਦਿਆਂ ਦਾ ਕਰਤਾਰ ਰਹੀ ਨਹੀਂ ਉਹ ਕੰਮ ਕਰਦੇ ਹੀ ਰਹਿੰਦੇ ਨੇ ਕਰਤਾਰ ਵਾਲੇ ਕਿੱਲੇ ਨਾਲ ਭਜੇ ਰਹਿੰਦੇ ਨੇ ਬਿਨਾ ਕਰਤਾਰ ਵਾਲੇ ਤਰਨਤਾਰ ਦੇ ਮੇਲੇ ਚ ਜੰਗਵਾਚੀਆਂ گاਵਾਂ ਬਿਨਾ ਮਾਲਕ ਤੋਂ ਮੂੰਹ ਚੋੱਕ ਕੇ ਉੱਤੇ ਨੂੰ ਵੇਖਦੀਆਂ ਨੇ ਕਈ ਵੇਖਦੇ ਰਹਿੰਦੇ ਇਲੈਕਸ਼ਨ ਇਹ ਇਲੈਕਸ਼ਨ ਦਾ ਟਾਈਮ ਹੈ ਇਹਦੇ ਵਿੱਚ ਐਕਚੁਅਲ ਚ ਪਤਾ ਲੱਗ ਜਾਂ ਛਾਨਣਾ ਲਾਈਦਾ ਨੇ ਦੀ ਮੰਡੀ ਦੇ ਵਿੱਚ ਮਾੜਾ ਦਾਣਾ ਥੱਲੇ ਡੇਕ ਪੈਂਦਾ ਚੰਗਾ ਉੱਤੇ ਰਹਿ ਜਾਂਦਾ ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ ਫਿਰ ਆਪ ਵੱਲੋਂ ਐਮਪੀ ਬਣਿਆ ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭੱਜ-ਭੱਜ ਲਾ ਗਿਆ ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ ਕਿਸੇ ਨੇ ਪੈਸੇ ਲੈਣੇ ਨੇ ਤਾਂ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ ਸਵੇਰੇ ਪਤਾ ਲੱਗੇ ਸਾਰੀਆਂ ਕੁਕੜੀਆਂ ਸਿਰ ਛੁੱਟ ਗਈਆਂ ਨੇ ਇਹ ਹਾਲੇ ਨਾਲ ਦਾ ਜੀ ਕਰਦਾਰ ਵਾਲੇ ਬੰਦੇ ਬਹੁਤ ਥੋੜੇ ਨੇ ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈਗਾ ਤਾਕਤ ਚ ਰਹਿਣਾ ਜਿਨ੍ਹਾਂ ਲੋਕਾਂ ਦੇ ਆ ਕਿ ਤਾਕਤ ਹੀ ਰਹਿਣਾ ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਚੱਲ ਸਕਦੀ ਹੈ ਉਹਨਾਂ ਨੂੰ ਜਾਂ ਭਾਜਪਾ ਚੱਲ ਸਕਦੀ ਜਿਹੜੀ ਸੈਂਟਰ ਤੇ ਜਾਂ ਜਿਹੜੀ ਸੂਬੇ ਦੇ ਵਿੱਚ ਉਹ ਚੱਲ ਸਕਦੀ ਹੈ ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡਾਉਤ ਕਰਦੇ ਹੋਣੇ ਨੇ ਆ ਇਹਨਾਂ ਦਾ ਹਾਲ ਹੈ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਦੋਂ ਮੋਦੀ ਤੋਂ ਕਿਹੜਾ ਛੁੱਟਿਆ ਦੇ ਭਗਵੰਤ ਉਹ ਕਿਹੜਾ ਛੁੱਟਿਆ ਕਿਉਂਕਿ ਭਗਵੰਤ ਰਬਰ ਸਟੈਂਪ ਤੇ ਇੱਕੋ ਕੁਮਰਬੀਜ ਪ੍ਰਤਾਪ ਨੇ ਕਲੀਅਰ ਕੱਟੇ ਗੱਲ ਕਹੀ ਕਿ ਜਿੱਦਣ ਕੇਜਰੀਵਾਲ ਸਾਹਿ ਫੜੇ ਗਏ ਨੇ ਉਦੋਂ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ ਉਹਨੂੰ ਸ਼ੁਕਰ ਕੀਤਾ ਬਸ ਕਿਤੇ ਫੜਿਆ ਗਿਆ ਇਹਨੂੰ ਇਹ ਸੀ ਕਿ ਮੈਨੂੰ ਇੱਕ ਕਨਵੀਨਰ ਬਣਾਣਗੇ ਆਪ ਦਾ ਉਹ ਵੀ ਸਿਆਣਾ ਸੀ ਕੇਜਰੀਵਾਲ ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ ਅਸੀਫਾ ਦਿੱਤਾ ਨਹੀਂ ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ ਤੇ ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈੜੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ ਉਹ ਖੁੱਲਿਆ ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ ਵੀ ਨਵਾਂ ਚਿਹਰਾ ਦਿੱਤਾ ਲੋਕ ਸਭਾ ਚਾਰਪੁਰ ਨੂੰ ਵੀ ਜਨਗਤ ਕੁਝ ਵਖੋ ਸਾਰੇ ਨੂੰ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ ਦੋ ਸੀਟਸ ਇੱਕ ਦਿੱਤੀ ਹਿਸ਼ਾਰਪੁਰ ਤੇ ਇੱਕ ਫਰੀਦਕੋਟ ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ ਜਿਹੜੇ ਸਧਾਰਨ ਘਰਾਜੋਂ ਨੇ ਕੋਈ ਪੋਲਿਟੀਕਲ ਬੈਕਗ੍ਰਾਉਂਡ ਹੈ ਨਹੀਂ ਤੋਂ ਇਹੀ ਲੋਕਾਂ ਨੂੰ ਅਸੀਂ ਇਨਸਪਾਇਰ ਕਰ ਰਹੇ ਆ ਕਿ ਕਾਂਗਰਸ ਵਧੀਤਰੀਨ ਕੈਂਡੀਡੇਟਸ ਦੇ ਕੇ ਆ ਰਹੀ ਤੁਹਾਡੀ ਵਧੀਆ ਲੜਾਈ ਵੇਖੋ ਅੱਧੇ ਬੰਦੇ ਤੇ ਮੈਂ ਵੇਖੇ ਨੇ ਪਾਰਲੀਮੈਂਟ ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ ਉਹ ਸਮੋਸੇ ਤੇ ਡੋਸੇ ਖਾ ਕੇ ਉਥੋਂ ਵਾਪਸ ਆ ਜਾਂਦੇ ਘਰ ਤੋਂ ਕੱਢੇ ਜਿਹੜੇ ਪੜੇ ਲਿਖੇ ਹੋਣਗੇ ਸਵਾਲ ਤੇ ਉਹ ਹੀ ਚੁੱਕੇ ਕਰਨੇ ਜੀ ਯਾਰ ਪੰਜਾਬ ਬਚਾਓ ਜਾਪਾ ਕਿਦਾਂ ਵੇਖਦੇ ਜੀ ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ ਇੰਨਾ ਹੀ ਪੜਿਆ ਜੀ ਪੰਜਾਬ ਬਚਾਓ ਜੀ ਥੈਂਕ ਯੂ ਸਰ